ਇੱਕ ਪਾਸੇ ਮਹਾਕੁੰਭ ਪ੍ਰਯਾਗਰਾਜ ਦੇ ਵਿੱਚ ਚੱਲ ਰਿਹਾ ਤੇ ਦੂਸਰੇ ਪਾਸੇ ਚਰਚਾ ਛਿੜੀ ਪਈ ਹੈ ਹਰਸ਼ਾ ਸਾਧਵੀ ਦੀ, ਤੇ ਸਾਧਵੀ ਨੇ ਬਿਆਨ ਦੇ ਦਿੱਤੇ ਨੇ ਵੱਖੋ ਵੱਖਰੇ ਤੇ ਲਾਈਮਲਾਈਟ ਦੇ ਵਿੱਚ ਲਗਾਤਾਰ ਚੱਲ ਰਹੀ ਹਰਸ਼ਾ ਨੇ ਬਿਆਨ ਦਿੱਤਾ ਵੀ ਮੈਂ ਸਾਧਵੀ ਨਹੀਂ, ਹਲੇ ਤਾਂ ਮੈਂ ਸਿੱਖਿਆ ਲੈ ਰਹੀ ਹਾਂ ਤੇ ਮੈਨੂੰ ਇਸ ਤਰੀਕੇ ਦੇ ਨਾਲ ਮੇਰੇ ਪ੍ਰੋਫਾਈਲ ਤੋਂ ਫੋਟੋਆਂ ਜਾਂ ਵੀਡੀਓ ਚੱਕ ਕੇ ਮੈਨੂੰ ਬਦਨਾਮ ਨਾ ਕਰੋ, ਕਿਉਂਕਿ ਮੈਂ ਉਸ ਚੀਜ਼ ਤੋਂ ਆਪਣੇ ਆਪ ਨੂੰ ਬਦਲਾਅ ਲਿਆਂਦਾ, ਜ਼ਿੰਦਗੀ ਬਦਲੀ ਹੈ। ਤਾਂ ਪਹਿਲਾਂ ਇਹ ਦੱਸ ਦਿੰਦਾ ਕਿ ਜਿਹੜੀ ਹਰਸ਼ਾ ਕੀ ਇਸ ਦਾ ਅਕਾਊਂਟ ਹੈ ਇੰਸਟਾ ਦੇ ਉੱਪਰ ਪਿਆ ਹੈਗਾ ਤੇ ਉਸ ਦੇ ਉੱਪਰ ਇਸ ਦੀ ਪੁਰਾਣੀ ਜ਼ਿੰਦਗੀ ਦੀਆਂ ਵੀਡੀਓਜ਼ ਵੀ ਨੇ ਤੇ ਨਵੀਂ ਜ਼ਿੰਦਗੀ ਦੀਆਂ ਵੀ, ਕਿਵੇਂ ਸਾਧਵੀ ਬਣਨ ਦਾ ਜਿਹੜਾ ਜੀਵਨ ਹੈ, ਕਿਵੇਂ ਉਹ ਮਹਾਕੁੰਭ ਦੇ ਵਿੱਚ ਪਹੁੰਚੀ ਤੇ ਕਿਵੇਂ ਪ੍ਰਯਾਗਰਾਜ ਦੇ ਵਿੱਚ ਪਹੁੰਚ ਕੇ ਉਸਨੇ ਜਿਹੜਾ ਆਪਣਾ ਬਿਆਨ ਦਿੱਤਾਗਾ। ਸਾਰੀਆਂ ਚੀਜ਼ਾਂ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀਆਂ ਨੇ। ਦੱਬ ਕੇ ਪਹਿਲਾਂ ਵੀਡੀਓ ਸ਼ੇਅਰ ਕਰਨੀ ਹੈ ਕਿ ਕਿਸੇ ਦੀ ਜ਼ਿੰਦਗੀ ਨੂੰ ਪਰਖਣ ਤੋਂ ਪਹਿਲਾਂ ਉਸ ਬਾਰੇ ਬਿਆਨਬਾਜ਼ੀ ਨਹੀਂ ਕਰਨੀ ਚਾਹੀਦੀ। ਇਸ ਲੜਕੀ ਨੇ ਪਹਿਲਾਂ ਆਪਣਾ ਜੀਵਨ ਜਿਵੇਂ ਵੀ ਸੀ, ਐਕਟਰ ਸੀ, ਮਾਡਲ ਸੀ, ਉਸ ਤਰੀਕੇ ਨਾਲ ਜੀਆ, ਪਰ ਜਦੋਂ ਇਸ ਨੂੰ ਜ਼ਿੰਦਗੀ ਦਾ ਸੱਚ ਪਤਾ ਲੱਗਿਆ ਤਾਂ ਇਸਨੇ ਸਾਧਵੀ ਬਣਨਾ ਚਾਹਿਆ, ਤਾਂ ਹੁਣ ਸਿੱਖਿਆ ਵੀ ਲੈ ਰਹੀ ਹੈ। ਆਓ ਪਹਿਲਾਂ ਇਸ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਜੋ ਇਸਨੇ ਮਹਾਕੁੰਭ ਬਾਰੇ ਬਿਆਨ ਦਿੱਤਾ ਸੀ, ਆਓ ਸੁਣਦੇ ਹਾਂ।
इस बार जो महाकुंभ है वो पूर्ण भव्य महाकुंभ, एक ऐसा भव्य महाकुंभ जो 144 सालों के बाद आया है। और सबसे बड़ी बात कि इस महाकुंभ में जो नक्षत्र, जो ग्रह बन रहे हैं, सूर्य, चंद्र, शनि और बृहस्पति, इन सभी ग्रहों का एक ऐसा योग बन रहा है जो खुद में बहुत बड़ा माना जा रहा है। और खगोलीय स्थिति से देखा जाए, माना जाए तो ये वही योग है, ये वही ग्रहों का योग है जो समुद्र मंथन के वक्त बना था।
ਲਓ ਜੀ, ਇਸ ਲੜਕੀ ਨੇ ਜਿਹੜੀਆਂ ਵੀਡੀਓ ਇਸ ਦੀਆਂ ਸੋਸ਼ਲ ਮੀਡੀਆ ਤੇ ਚੱਲ ਰਹੀਆਂ ਲਗਾਤਾਰ ਲਾਈਮਲਾਈਟ ਦੇ ਵਿੱਚ ਬਣੀ ਹੋਈ ਹੈ, ਪਰ ਕਿਸੇ ਦੀ ਜ਼ਿੰਦਗੀ ਬਾਰੇ ਜੱਜਮੈਂਟ ਉਦੋਂ ਕਰੋ ਜਦੋਂ ਤੁਸੀਂ ਉਸ ਬਾਰੇ ਪ੍ਰੋਪਰ ਤੌਰ ਤੇ ਸਮਝ ਜਾਓ। ਤਾਂ ਦੋਸਤੋ, ਹੁਣ ਕਮੈਂਟ ਕਰਕੇ ਆਪਣੀ ਰਾਏ ਸਾਂਝੀ ਕਰਨੀ ਹੈ ਹਰਸ਼ਾ ਸਾਧਵੀ ਬਾਰੇ। ਤੁਸੀਂ ਕੀ ਸੋਚਦੇ ਹੋ, ਇਸ ਲੜਕੀ ਨੇ ਜਿਹੜਾ ਆਪਣੀ ਜ਼ਿੰਦਗੀ ਦੇ ਵਿੱਚ ਬਦਲਾਅ ਲਿਆਂਦਾ ਤੁਹਾਨੂੰ ਕਿਵੇਂ ਲੱਗਿਆ? ਕਮੈਂਟ ਕਰਕੇ ਜਰੂਰ ਰਾਏ ਸਾਂਝੀ ਕਰਿਓ। ਵੀਡੀਓ ਨੂੰ ਕਰਿਓ ਦੱਬ ਕੇ ਸ਼ੇਅਰ। ਮਿਲਦੇ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ।